ਅੱਜ Tarn Taran Punjab State Power Corporation Limited ਦਫ਼ਤਰ ਅੱਗੇ ਪਾਵਰ ਮੈਨੇਜਮੈਂਟ ਦੀ ਮੁਲਾਜ਼ਮ ਪ੍ਰਤੀ ਟਾਲ ਮਟੋਲ ਵਾਲੀ ਨੀਤੀ ਖਿਲਾਫ ਗੁਰਪ੍ਰੀਤ ਸਿੰਘ ਢਿੱਲੋਂ ਅਤੇ ਗੁਰਪ੍ਰੀਤ ਸਿੰਘ ਦੀ ਅਗਵਾਈ ਹੇਠ ਆਪਣੇ ਸਾਥੀਆਂ ਸਮੇਤ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਭਾਰੀ ਨਾਅਰੇਬਾਜ਼ੀ ਕੀਤੀ। ਉਨ੍ਹਾਂ ਦੱਸਿਆ ਕਿ Punjab ਸਰਕਾਰ ਵੱਲੋਂ ਸੇਵਾ ਮੁਕਤ ਕਰਮਚਾਰੀਆਂ ਨੂੰ ਦੁਬਾਰਾ ਕੰਮ ਉੱਪਰ ਰੱਖਿਆ ਜਾ ਰਿਹਾ ਹੈ, ਜਦਕਿ ਜਿਹੜੇ ਕੱਚੇ ਮੁਲਾਜ਼ਮ ਹਨ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹਨਾਂ ਨੇ ਇਹ ਸੰਘਰਸ਼ ਵਿੱਢਿਆ ਹੈ।
ਅੱਜ ਅਸੀਂ ਮੈਨੇਜਮੈਂਟ ਦੇ ਖਿਲਾਫ ਜਿਹੜੇ ਸਾਡੇ ਰਿਟਾਇਰ ਹੋਏ ਸਾਥੀ ਆ, ਉਹਨਾਂ ਨੂੰ ਦੁਬਾਰਾ ਡਿਊਟੀਆਂ ਤੇ ਲੈਣ ਵਾਸਤੇ ਜਿਹੜਾ ਉਹਨਾਂ ਨੇ ਲੈਟਰ ਕੱਢੀ ਆ, ਉਹਦੇ ਸਬੰਧ 'ਚ ਮੈਨੇਜਮੈਂਟ ਦੇ ਖਿਲਾਫ ਜਿਹੜਾ ਵਾ ਆਪਣਾ ਮੈਂ ਰੋਸ ਪ੍ਰਦਰਸ਼ਨ ਕਰ ਰਹੇ ਆ, ਰੋਸ ਰੈਲੀਆਂ ਕਰਦੇ ਪਏ ਆ। ਇਹ ਕਰਕੇ ਵੀ ਇਹ ਜਿਹੜਾ ਵਾ ਨਵੀਂ ਭਰਤੀ ਕਰਨੀ ਚਾਹੀਦੀ ਆ, ਕਿਉਂਕਿ Staff ਸਾਡਾ ਜਿਹੜਾ ਵਾ ਜੇ ਟੋਟਲ ਵੇਖੀਏ, ਨਵੇਂ ਮੁੰਡੇ ਪ੍ਰੋਬੇਸ਼ਨ ਪਾ ਕੇ ਤਿੰਨ ਸਾਲ ਪੂਰੇ ਹੋਏ ਆ। ਜੇ ਅੱਜ ਭਰਤੀ ਕਰਦੇ ਆ, ਤਿੰਨ ਸਾਲ ਅਸੀਂ ਉਹਨਾਂ ਨੂੰ ਲਾਈਨਾਂ ਤੇ ਨਹੀਂ ਚੜ੍ਹਾ ਸਕਦੇ, ਕੰਮ ਨਹੀਂ ਕਰਾ ਸਕਦੇ। ਇਹ ਜਿਹੜੀ ਆ ਰੈਗੂਲਰ Staff, ਇਹ ਬਹੁਤ ਦੋ ਤਿੰਨ ਸਾਲ ਤੱਕ ਘੱਟ ਜਾਣਾ ਤੇ ਉਹ ਅਸੀਂ ਕਹਿੰਦੇ ਆ ਵੀ ਪੁਰਾਣੇ ਮੁਲਾਜ਼ਮਾਂ ਦੀ ਜਗ੍ਹਾ ਤੇ ਨਵੀਂ ਭਰਤੀ ਕੀਤੀ ਜਾਵੇ ਔਰ ਬਣਦੀ ਕੈਟਾਗਰੀ ਅਨੁਸਾਰ ਜਿਸ ਤਰ੍ਹਾਂ ਉਹਨਾਂ ਨੇ I T ਕੀਤੀ, ਉਹਨਾਂ ਨੂੰ ਸਿੱਧਾ Lineman ਭਰਤੀ ਕੀਤਾ ਜਾਵੇ, ਇਹ ਅਸੀਂ ਮੰਗ ਕਰਦੇ ਹਾਂ। ਫਿਰ ਪੇ ਬੈਂਡ ਆ ਉਸੀ ਦਾ, ਉਹਦੇ ਵਿੱਚ ਬਹੁਤ ਵੱਡੀ ਖਰੋਧ ਵਾ। ਉਹ ਪੇ ਬੈਂਡ ਅਸੀਂ ਕਹਿੰਦੇ ਆ ਜਲਦ ਤੋਂ ਜਲਦ ਜਿਹੜਾ ਉਹ ਦਿੱਤਾ ਜਾਵੇ ਔਰ ਤਰੱਕੀਆਂ ਜਿਹੜੀਆਂ ਆਰਟੀਐਮ ਦੀਆਂ ਜਾਂ ਹੋਰ ਇਲਮ ਤੋਂ Lineman, ਹੋਰ ਸਾਰੀਆਂ ਸਮੂਹ ਕੈਟਾਗਰੀਆਂ ਦੀਆਂ ਜਲਦੀ ਤੋਂ ਜਲਦੀਆਂ ਕੀਤੀਆਂ ਜਾਣ।
ਕਿੰਨੇ ਕੁ ਮੁਲਾਜ਼ਮ ਘੱਟ ਪਾਈ ਯਾਰ?
ਸਾਡੇ ਹੁਣ ਸਰਕਲ ਦੇ ਵਿੱਚ ਵੇਖੋ ਤੇਈ ਪਰਸੈਂਟ ਮੁਲਾਜ਼ਮ ਆ ਟੋਟਲ, ਤੇ ਜੇ ਵਿੱਚੋਂ ਪ੍ਰੋਬੇਸ਼ਨ ਪੀਰੀਅਡ ਵਾਲੇ ਗਿਣ ਲਈਏ ਕੱਢ ਕੇ, ਤੇਰਾਂ ਚੌਦਾਂ ਪਰਸੈਂਟ ਮੁਲਾਜ਼ਮ ਰਹਿ ਜਾਂਦੇ ਆ, ਜਿਹੜਾ ਅਸੀਂ ਸਾਰਾ ਹੀ ਸਿਸਟਮ ਨੂੰ ਜਿਹੜਾ ਸੰਭਾਲ ਰਹੇ ਆ।
ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਸੀਜ਼ਨ ਦੌਰਾਨ ਕਿਸਾਨਾਂ ਦਾ ਝੋਨਾ ਸੀਜ਼ਨ ਚੱਲ ਰਿਹਾ, ਮੁਸ਼ਕਲਾਂ ਨਹੀਂ ਆਈਆਂ?
ਬਹੁਤ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ। ਅਸੀਂ ਚੌਵੀ ਚੌਵੀ ਘੰਟੇ ਸਾਡੇ ਜੇਈ ਔਰ ਟੈਕਨੀਕਲ Staff ਕੰਮ ਕਰਕੇ ਕੋਈ ਹਫ਼ਤਾਵਾਰੀ ਰੈਸਟ ਕੀਤੇ ਬਿਨਾਂ ਕੰਮ ਕਰ ਰਹੇ ਹਾਂ, ਪਰ ਇਹ ਕਿੰਨਾ ਕੁ ਚਿਰ ਕਰਾਂਗੇ? ਅਸੀਂ ਸਰਕਾਰ ਕੋਲ ਮੰਗ ਕੇ ਤੇ ਸਾਡੇ ਸਬਰ ਬੰਨ੍ਹ ਨਾ ਤੋੜਿਆ ਤੋੜਿਆ ਜਾਵੇ, ਨਹੀਂ ਤੇ ਜਿਹੜਾ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਊਗਾ।
ਅੱਜ ਦਾ ਜਿਹੜਾ ਸਾਡਾ ਰੋਸ Protest ਆ, ਇਹ ਪੀਐਸਈਬੀ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ Punjab ਦੀ ਤਰਫੋਂ ਜਿਹੜਾ ਅਸੀਂ ਕਰ ਰਹੇ ਹਾਂ ਪ੍ਰਦਰਸ਼ਨ। ਕਰ ਕਿਉਂ ਰਹੇ ਹਾਂ? ਇਸ ਕਰਕੇ ਕਿ ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਪਾਵਰ ਦੀ ਮੈਨੇਜਮੈਂਟ ਜਿਹੜਾ ਪਹਿਲਾਂ ਸਾਡੇ ਨਾਲ ਟੇਬਲ ਤੇ ਬੈਠਦੀ ਨਹੀਂ, ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਹੜਤਾਲਾਂ ਤੱਕ ਕਰਨੀਆਂ ਪੈਂਦੀਆਂ, ਫਿਰ ਕਿਤੇ ਟੇਬਲ ਤੇ ਬੈਠਦੀ ਆ। ਫਿਰ ਉੱਥੇ ਕੁਝ ਮਸਲਿਆਂ ਤੇ ਸਹਿਮਤੀਆਂ ਬਣਦੀਆਂ, ਫਿਰ ਉਹ ਸਹਿਮਤੀਆਂ ਨੂੰ ਲਾਗੂ ਕਰਾਉਣ ਲਈ ਸਾਨੂੰ ਮੁੜ ਜਿਹੜਾ ਸੜਕਾਂ ਤੇ ਆਉਣਾ ਪੈਂਦਾ। ਹੁਣ ਜਿਹੜੀ ਤਾਜ਼ਾ ਸਥਿਤੀ ਇਹ ਆ ਕਿ ਸਾਡੀ ਮੈਨੇਜਮੈਂਟ ਨੇ ਸਾਡੇ ਨਾਲ ਪੰਜ ਜੁਲਾਈ ਨੂੰ ਮੀਟਿੰਗ ਕੀਤੀ ਆ, ਅੱਜ ਉਨੱਤੀ ਜੁਲਾਈ ਆ, ਸਾਨੂੰ ਮੀਟਿੰਗ ਦੇ ਮਿੰਟਸ ਤੱਕ ਨਹੀਂ ਦਿੱਤੇ। ਮੰਗਾਂ ਮੰਨਣੀਆਂ ਤੇ ਬੜੀ ਦੂਰ ਦੀ ਗੱਲ ਆ। ਮਿੰਟਸ ਆਉਂਦੇ ਆ, ਹਫ਼ਤੇ ਬਾਅਦ ਆਉਣੇ ਚਾਹੀਦੇ ਆ ਵੀ ਇਹਨਾਂ ਇਹਨਾਂ ਮਸਲਿਆਂ ਤੇ ਤੁਹਾਡੀਆਂ ਸਹਿਮਤੀਆਂ ਬਣੀਆਂ, ਇਹਨਾਂ ਦਾ ਅਸੀਂ ਆਹ ਨਿਪਟਾਰਾ ਕਰ ਦਿਆਂਗੇ। ਉਸ ਤੋਂ ਅੱਗੇ ਚੱਲ ਕੇ ਸਾਡੇ ਕਰਮਚਾਰੀ ਐਸ ਗਰਮੀ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਹੋਈਆਂ। ਸਾਰੇ Punjab ਦੇ ਵਿੱਚ ਦਰਜਨਾਂ ਸਾਡੇ ਮੁਲਾਜ਼ਮ ਲਾਈਨਾਂ ਤੇ ਕੰਮ ਕਰਦੇ ਆਪਣੀਆਂ ਜਾਨਾਂ ਦੇ ਗਏ ਆ। ਸਾਡੀ ਮੰਗ ਸੀ ਵੀ ਉਹਨਾਂ ਨੂੰ ਜਿਹੜਾ ਲਾਈਨ ਤੇ ਕੰਮ ਕਰਦੇ ਆ ਆਪਣਾ ਬਲੀਦਾਨ ਦਿੰਦਾ, ਉਹ ਸਾਡੇ ਲਈ ਸ਼ਹੀਦ ਆ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਔਰ ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ ਇੱਕ ਕਰੋੜ ਰੁਪਏ ਦੀ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ।